Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਆਪਣੇ ਨਾਲ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜੇ ਨੇ। ਸੈਣੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
ਟਿਵਾਣਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਜਨਾਬ, ਕੀ ਸੁਣਾ ਰਹੇ ਹੋ ਅੱਜ?
ਟਿਵਾਣਾ ਸਾਹਿਬ, ਅੱਜ ਦੀ ਤੁਕਬੰਦੀ ਜਿਹੜੀ ਆ ਮੌਜੂਦਾ ਅਕਾਲੀ ਦਲ ਦੇ ਹਾਲਾਤਾਂ ਤੇ ਹੈਗੀ ਆ ਜੀ।
ਹੂੰ।
ਤੇ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਿਆ, ਜਿਹਦੇ ਵਿੱਚ ਇਹ ਸਿੱਖਿਆ ਸੀ ਵੀ ਜਰਨਲਿਜ਼ਮ ਦੇ ਵਿੱਚ ਜਿਹੜਾ ਹੈਗਾ ਨਿੱਜ ਭਾਰੂ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਇੱਕ ਲਿਖਾਰੀ ਦੇ ਉੱਤੇ ਵੀ ਨਿੱਜ ਭਾਰੂ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਇਸ ਇਸ ਸੋਚ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਜਿਹੜੀ ਆ ਇਹ ਤੁਕਬੰਦੀ ਕੀਤੀ ਆ ਜੀ, ਪੰਥ ਦੀ ਮਾਫੀ।
ਜੀ।
ਦੁਬਾਰਾ ਮਿਲੇ ਸੱਤਾ, ਪਹਿਲੇ ਹੋ ਗਈ ਸੀ ਗੁਸਤਾਖੀ, ਮਾੜੀ ਮੋਟੀ ਸਜ਼ਾ ਲਾ ਦਿਓ ਜਥੇਦਾਰ ਜੀ, ਪੰਥ ਜੋ ਸਮਝੇ ਮਾਫੀ।
ਹੂੰ। ਹੂੰ। ਹੂੰ ਹੂੰ।
ਮੰਨਿਆ ਅਸਾਂ ਸੀ ਲੁੱਟ ਮਚਾਈ, ਬੱਸਾਂ ਹੋਟਲ ਬਣ ਗਏ ਆਪਣੇ, ਨਾਲੇ ਖੱਡ ਪਟਾਈ,
ਹੂੰ। ਹੂੰ।
ਕਾਰੋਬਾਰ ਵਧਾ ਲਏ ਆਪਣੇ, ਕੀਤੀ ਖੂਬ ਕਮਾਈ।
ਹੂੰ ਹੂੰ।
ਹੁਣ ਹੁਣ ਇੱਕੀ ਪਾਠ ਕਰਾ ਲਓ ਜੀ, ਇਹ ਹੀ ਅਸਾਂ ਲਈ ਕਾਫੀ। ਮਾੜੀ ਮੋਟੀ ਸਜ਼ਾ ਲਾ ਦਿਓ ਜਥੇਦਾਰ ਜੀ, ਪੰਥ ਜਿਸ ਨੂੰ ਸਮਝੇ ਮਾਫੀ।
ਹੂੰ।
ਸਿਆਸਤ ਅਸਾਂ ਤੋਂ ਛੁੱਟਣੀ ਨਹੀਂ, ਪਿਤਾ ਪੁਰਖੀ ਸਾਡਾ ਧੰਦਾ,
ਹੂੰ। ਹੂੰ।
ਸੇਵਾ ਕਰਨ ਦਾ ਸ਼ੌਂਕ ਅਸਾਂ ਨੂੰ, ਦਾਸ ਕਹਾਏ ਹਰ ਬੰਦਾ।
ਹੂੰ। ਹੂੰ।
ਗਿਆਰਾਂ ਸੌ ਦੀ ਦੇਗ ਕਰਾ ਲਓ ਜੀ, ਹੁਣ ਤਾਂ ਇਹ ਹੀ ਕਾਫੀ। ਮਾੜੀ ਮੋਟੀ ਸਜ਼ਾ ਲਾ ਦਿਓ ਜਥੇਦਾਰ ਜੀ, ਪੰਥ ਜੋ ਸਮਝੇ ਮਾਫੀ।
ਹੂੰ। ਹੂੰ।
ਰਾਮ ਰਹੀਮ ਦੀ ਮਾਫੀ ਅਸਾਂ ਨੂੰ ਪੈ ਗਈ ਬਹੁਤ ਹੀ ਭਾਰੀ, ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ, ਹੁਣ ਆ ਗਈ ਅਸਾਂ ਦੀ ਵਾਰੀ।
ਹੂੰ। ਹੂੰ।
ਬੇਅਦਬੀਆਂ ਦਾ ਦੋਸ਼ ਵਿਰੋਧੀਆਂ ਸਾਡੇ ਮੱਥੇ ਲਾਇਆ, ਦਸ ਸਾਲ ਤੋਂ ਪੰਥ ਨੇ ਵਿਸਾਰਿਆ, ਮੁੜ ਗਲ ਨਾ ਲਾਇਆ। ਚਾਹੇ ਜੋੜੇ ਪਾਲਿਸ਼ ਕਰਾ ਲਓ ਜੀ, ਇਹ ਹੀ ਅਸਾਂ ਲਈ ਕਾਫੀ। ਮਾੜੀ ਮੋਟੀ ਸਜ਼ਾ ਲਾ ਦਿਓ ਜਥੇਦਾਰ ਜੀ, ਪੰਥ ਜੋ ਸਮਝੇ ਮਾਫੀ।
ਹੂੰ। ਹੂੰ।
ਚਿੱਠੀ ਦੇ ਆਏ ਅਕਾਲ ਤਖਤ ਤੇ ਸਾਡੇ ਹੀ ਹਮਸਾਏ, ਰਲ ਮਿਲ ਮੌਜਾਂ ਮਾਣੀਆਂ ਸਭ ਨੇ, ਹੁਣ ਆਪਣਾ ਦਾਮਨ ਸਾਫ਼ ਕਰਾਏ।
ਹੂੰ।
ਐਸੀ ਜੁਗਤ ਲਗਾਇਓ ਜੀ, ਸਾਨੂੰ ਮੁਕਤ ਕਰਾਇਓ ਜੀ, ਅਖੰਡ ਪਾਠ ਕਰਾਉਣ ਦੀ ਸਜ਼ਾ ਲਾਇਓ ਜੀ, ਫਿਰ ਨਾ ਹੋਵੇਗੀ ਗੁਸਤਾਖੀ। ਮਾੜੀ ਮੋਟੀ ਸਜ਼ਾ ਲਾ ਦਿਓ ਜਥੇਦਾਰ ਜੀ, ਪੰਥ ਜੋ ਸਮਝੇ ਮਾਫੀ।
ਹੂੰ।
ਸੈਣੀ ਗਲਤੀ ਦੀ ਮਾਫੀ ਮਿਲ ਜਾਂਦੀ ਜਾਂਦੀ ਏ, ਨਹੀਂ ਬਖਸ਼ੇ ਜਾਂਦੇ ਗੁਨਾਹ।
ਹੂੰ।
ਉਸਤਾਦ ਸਿਕੰਦਰ ਆਵਾਜ਼ੇ ਖਲਕਤ ਹੁੰਦਾ ਨਗਾਰੇ ਖੁਦਾ।
ਹੂੰ।
ਸਾਰੇ ਬਖਸ਼ੇ ਜਾਣਗੇ ਜੇ ਪੰਥ ਲਏ ਅਪਣਾ, ਵੋਟਾਂ ਸਾਨੂੰ ਪਵਾ ਦਿਓ ਜੀ, ਸੱਤਾ ਹੱਥ ਫੜਾ ਦਿਓ ਜੀ, ਫਿਰ ਨਾ ਹੋਵੇਗੀ ਗੁਸਤਾਖੀ, ਮਾੜੀ ਮੋਟੀ ਸਜ਼ਾ ਲਾ ਦਿਓ ਜਥੇਦਾਰ ਜੀ, ਪੰਥ ਜੋ ਸਮਝੇ ਮਾਫੀ।
ਹੂੰ ਜੀ।
ਸ਼ੁਕਰੀਆ ਜੀ, thank you very much, grateful.
ਮਿਹਰਬਾਨੀ, ਬਹੁਤ ਧੰਨਵਾਦ, ਬਹੁਤ ਧੰਨਵਾਦ। ਸੋ ਇਹ ਸਨ ਐਡਵੋਕੇਟ ਰਾਜਨ ਸੈਣੀ ਸਾਹਿਬ। ਸੋ ਬਿਲਕੁਲ ਵੱਡਾ ਮਸਲਾ ਧਰਮ ਤੇ ਸਿਆਸਤ, ਇਹ ਚੀਜ਼ਾਂ ਜਦੋਂ ਹੋਣਗੀਆਂ ਤੇ ਸਵਾਲ ਤੇ ਕਿਤੇ ਨਾ ਕਿਤੇ ਉੱਠਣੇ ਆ। ਪਰ ਗੱਲ ਇਹ ਹੈ ਕਿ ਜਿਹੜੇ ਧਾਰਮਿਕ ਪੋਲੀਟੀਕਲ ਪਾਰਟੀਆਂ ਨੇ ਉਹ ਇਸ ਮਾਮਲੇ 'ਚ ਫਸ ਜਾਂਦੀਆਂ ਨੇ। ਕਰਪਸ਼ਨ ਜਾਂ ਇਸ ਤਰ੍ਹਾਂ ਦੀਆਂ ਬਦ ਇੰਤਜ਼ਾਮੀਆਂ ਤਾਂ ਉਹਨਾਂ ਪਾਰਟੀਆਂ ਨੇ ਵੀ ਕੀਤੀਆਂ ਨੇ ਜਿਨ੍ਹਾਂ ਦਾ ਬੇਸ ਧਰਮ ਨਹੀਂ ਹੈ। ਕਾਂਗਰਸ ਹੈ, ਕਈ ਕਾਮਰੇਡ ਫਸੇ ਨੇ, ਕਈ ਭਾਜਪਾ ਹੀ ਫਸੇ ਨੇ, ਪਰ ਉਹ ਇਸ ਤਰ੍ਹਾਂ ਦੀਆਂ ਧਾਰਮਿਕ ਸਜ਼ਾਵਾਂ ਤੋਂ ਮਾਫੀ ਪਾ ਜਾਂਦੇ ਨੇ। ਉਹਨਾਂ ਨੂੰ ਅਦਾਲਤ ਦੇ ਵਿੱਚ ਹੈ, ਜਿਵੇਂ ਸੁੱਚਾ ਸਿੰਘ ਲੰਗਾਹ ਅਦਾਲਤ ਵੱਲੋਂ ਬਰੀ ਹੋ ਗਿਆ ਤੇ ਪੰਥ ਵੱਲੋਂ ਪੇਚ ਫਸਿਆ ਹੋਇਆ, ਨਕਾਰਾ ਆਇਆ ਉਨੀ ਦੇਰ। ਸੋ ਜੇ ਅਕਾਲੀ ਦਲ, ਮਤਲਬ ਇਸਦਾ ਇੱਕ ਪੋਜ਼ੀਟਿਵ ਤੇ ਨੈਗੇਟਿਵ ਪੱਖ ਦੋਨੋਂ ਹੀ ਨੇ। ਹੁਣ ਆਮ ਆਦਮੀ ਪਾਰਟੀ ਹੈ, ਕਰਪਸ਼ਨ ਕਰੋ, ਕਾਂਗਰਸ ਹੈ, ਕਰਪਸ਼ਨ ਕਰੋ, ਅਦਾਲਤ ਨੇ ਬਰੀ ਕਰ ਦਿੱਤਾ ਤਾਂ ਬਾਇੱਜ਼ਤ ਬਰੀ, ਅਦਾਲਤ ਨੇ ਸਜ਼ਾ ਸੁਣਾ ਦਿੱਤੀ ਤਾਂ ਸਜ਼ਾ ਯਾਫਤਾ। ਹੁਣ ਅਕਾਲੀਆਂ ਨੂੰ ਜੇ ਮੌਜਾਂ ਨੇ ਨਾ ਤਾਂ ਦੁੱਖ ਵੀ ਦੁੱਗਣੇ ਨੇ। ਇੱਕ ਪਾਸੇ ਅਦਾਲਤ ਦੇ ਫੈਸਲੇ, ਦੂਸਰੇ ਪਾਸੇ ਪੰਥ ਦੇ ਫੈਸਲੇ। ਸੋ ਇਸ ਕਰਕੇ ਵੱਡਿਆਂ ਸਿਰਾਂ ਦੀਆਂ ਵੱਡੀਆਂ ਪੀੜਾਂ। ਸੋ ਬੰਦਾ ਅਦਾਲਤ ਚੋਂ ਬਰੀ ਹੋ ਜਾਂਦਾ ਸੁੱਚਾ ਸਿੰਘ ਲੰਗਾਹ ਵਾਂਗੂ, ਪਰ ਪੰਥ ਦੀ ਕਚਹਿਰੀ ਚੋਂ ਕਿਵੇਂ ਬਰੀ ਹੋਵੇ? ਸੋ ਇਸ ਕਰਕੇ ਇਹ ਡਬਲ ਮਾਰ ਹੈ, ਡਬਲ ਇੰਜਨ ਸਰਕਾਰ ਨੂੰ। ਖੈਰ।